ਦੋਸਤੋ, ਕਹਿੰਦੇ ਨੇ ਕਿ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਨੇ, ਮਤਲਬ ਪਤੀ ਪਤਨੀ ਦੇ ਜਿਹੜੇ ਸੰਯੋਗ ਨੇ, ਜੋ ਜੋੜੀ ਹੈ, ਉਹ ਪਰਮਾਤਮਾ ਪਹਿਲਾਂ ਹੀ ਨਿਸ਼ਚਿਤ ਕਰ ਦਿੰਦਾ ਹੈ। ਪਰ ਪਰਮਾਤਮਾ ਦੁਆਰਾ ਬਣਾਈ ਹੋਈ ਇਸ ਜੋੜੀ ਦੇ ਜੋੜੀ ਨੂੰ ਬਣਾਈ ਰੱਖਣਾ, ਇਸ ਜੋੜੀ ਦੇ ਸੰਬੰਧਾਂ ਨੂੰ ਖੁਸ਼ਗਵਾਰ ਬਣਾਈ ਰੱਖਣਾ, ਉਹ ਜ਼ਿੰਮੇਵਾਰੀ ਪਤੀ ਪਤਨੀ ਦੀ ਆਪਣੀ ਹੈ। ਕੁਝ ਜ਼ਿੰਮੇਵਾਰੀਆਂ ਨੇ, ਕੁਝ ਸਾਡੇ ਫਰਜ਼ ਨੇ ਜਿਨ੍ਹਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ, ਜਿਸ ਨਾਲ ਪਤੀ ਪਤਨੀ ਦੇ ਆਪਸੀ ਸੰਬੰਧ ਨੇ ਜਿਹੜੇ ਉਹ ਖੁਸ਼ਗਵਾਰ ਰਹਿ ਸਕਦੇ ਨੇ, ਉਹਨਾਂ ਦਾ ਆਪਸੀ ਜਿਹੜੇ ਸੰਬੰਧ ਨੇ ਉਹ ਪਿਆਰ ਭਰੇ ਅਤੇ ਨਿੱਘ ਭਰੇ ਰਹਿ ਬਣੇ ਰਹਿ ਸਕਦੇ ਨੇ। ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਦੋਵਾਂ ਧਿਰਾਂ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ? ਕੁਝ ਪਤੀ ਦੇ ਫਰਜ਼ ਨੇ, ਕੁਝ ਪਤਨੀ ਦੇ ਫਰਜ਼ ਨੇ। ਉਹ ਦੋਵੇਂ ਹੀ ਇੱਕ ਦੂਜੇ ਦੇ ਸਹਿਯੋਗ ਨਾਲ ਆਪਸੀ ਜਿਹੜੀ ਇਹ ਗ੍ਰਹਿਸਤੀ ਦੀ ਗੱਡੀ ਹੈ ਉਹ ਬੜੀ ਸਮੂਥਲੀ, ਬੜੀ ਖੁਸ਼ਗਵਾਰ ਤਰੀਕੇ ਦੇ ਨਾਲ ਉਹ ਅੱਗੇ ਵਧਾ ਸਕਦੇ ਨੇ। ਉਹ ਕਿਹੜੀਆਂ ਗੱਲਾਂ ਨੇ, ਆਪਾਂ ਇੱਕ ਇੱਕ ਕਰਕੇ ਉਹਨਾਂ 'ਤੇ ਵਿਚਾਰ ਕਰਦੇ ਹਾਂ। ਪਹਿਲਾਂ ਕੁਝ ਪਤੀ ਦੇ ਫਰਜ਼ ਨੇ ਜੋ ਉਸ ਨੂੰ ਨਿਭਾਉਣੇ ਚਾਹੀਦੇ ਨੇ, ਜਿਹੜੀਆਂ ਗੱਲਾਂ ਨੂੰ ਉਸ ਨੇ ਧਿਆਨ ਵਿੱਚ ਰੱਖਣਾ ਚਾਹੀਦਾ। ਪਹਿਲੀ ਗੱਲ ਇਹ ਹੈ ਕਿ ਪਤੀ ਨੂੰ ਇਸ ਗੱਲ ਦਾ ਹਮੇਸ਼ਾ ਮਾਇੰਡ ਵਿੱਚ, ਦਿਮਾਗ ਦੇ ਵਿੱਚ ਇਹ ਗੱਲ ਰੱਖਣੀ ਚਾਹੀਦੀ ਹੈ ਕਿ ਜਿਹੜੀ ਪਤਨੀ ਆ ਉਹ ਆਪਣਾ ਪੇਕਾ ਘਰ ਛੱਡ ਕੇ ਉਸ ਦੇ ਲੜ ਲੱਗ ਕੇ ਇਸ ਨਵੇਂ ਪਰਿਵਾਰ ਦੇ ਵਿੱਚ ਆਈ ਹੈ। ਇਸ ਲਈ ਹਰ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਆ, ਹਰ ਤਰ੍ਹਾਂ ਦੀ ਲੋੜ ਹੈ, ਵੱਡੀ ਛੋਟੀ ਲੋੜ ਹੈ, ਉਹ ਹਰ ਤਰ੍ਹਾਂ ਦੀ ਲੋੜ ਨੂੰ ਪੂਰੀ ਕਰਨ ਦੀ ਜ਼ਿੰਮੇਵਾਰੀ ਉਸ ਦੇ ਪਤੀ ਦੀ ਹੀ ਹੈ। ਉਹ ਇਸ ਗੱਲ ਦੇ ਇਸ ਗੱਲ ਦਾ ਅਹਿਸਾਸ ਉਸ ਦੇ ਪਤੀ ਨੂੰ ਹਮੇਸ਼ਾ ਰਹਿਣਾ ਚਾਹੀਦਾ। ਦੂਸਰੀ ਗੱਲ, ਔਰਤ ਜਿਹੜੀ ਹੁੰਦੀ ਹੈ ਉਸਨੂੰ ਕੁਦਰਤੀ ਰੂਪ ਦੇ ਵਿੱਚ ਤਾਰੀਫ ਪਸੰਦ ਹੁੰਦੀ ਹੈ। ਇਸ ਲਈ ਉਸਦੇ ਬਣਾਏ ਖਾਣੇ ਦੀ, ਉਸਦੀ ਸੁੰਦਰਤਾ ਦੀ, ਉਸਦੇ ਕੱਪੜਿਆਂ ਦੀ, ਉਸਦੇ ਹਾਰ ਸ਼ਿੰਗਾਰ ਦੀ ਕਦੇ ਕਦੇ ਜਾਂ ਫਿਰ ਅਕਸਰ ਜਿਹੜੀ ਤਾਰੀਫ ਭਰੇ ਸ਼ਬਦ ਜ਼ਰੂਰ ਕਰਨੇ ਚਾਹੀਦੇ ਨੇ, ਸ਼ੇਅਰ ਕਰਨੇ ਚਾਹੀਦੇ ਨੇ, ਉਸਨੂੰ ਕਹਿਣੇ ਚਾਹੀਦੇ ਨੇ। ਇਸ ਤਰੀਕੇ ਦੇ ਨਾਲ ਆਪਸੀ ਜਿਹੜੇ ਸੰਬੰਧ ਨੇ ਉਹ ਵਧੀਆ ਬਣਦੇ ਨੇ, ਨਿੱਘ ਬਣਦਾ ਆਪਸੀ ਸੰਬੰਧਾਂ ਦੇ ਵਿੱਚ ਅਤੇ ਉਹਨਾਂ ਦਾ ਆਪਸੀ ਪਿਆਰ ਵੱਧਦਾ। ਇਸ ਤੋਂ ਇਲਾਵਾ ਇੱਕ ਜਿਹੜੀ ਗੱਲ ਹੈ ਜਿਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਪਤੀ ਨੂੰ ਪਰਹੇਜ਼ ਕਰਨਾ ਚਾਹੀਦਾ ਇੱਕ ਦੋ ਗੱਲਾਂ ਤੋਂ। ਉਹ ਪਹਿਲੀ ਗੱਲ ਤਾਂ ਇਹ ਆ ਕਿ ਆਪਣੀ ਪਤਨੀ ਦੇ ਸਾਹਮਣੇ ਕਦੇ ਵੀ ਕਿਸੇ ਦੂਸਰੀ ਔਰਤ ਦੀ ਕਿਸੇ ਗੱਲ ਦੀ ਤਾਰੀਫ ਨਾ ਕਰੇ, ਕਿਉਂਕਿ ਇਹ ਚੀਜ਼ ਜਿਹੜੀ ਔਰਤ ਨੂੰ ਕੁਦਰਤੀ ਰੂਪ ਦੇ ਵਿੱਚ ਪਸੰਦ ਨਹੀਂ ਹੁੰਦੀ। ਦੂਸਰੀ ਗੱਲ ਕਿ ਇਸ ਗੱਲ ਤੋਂ ਵੀ ਪਰਹੇਜ਼ ਰੱਖਣਾ ਚਾਹੀਦਾ ਕਿ ਜੇ ਪਤੀ ਆ ਉਹ ਪਤਨੀ ਦੇ ਪੇਕਿਆਂ ਦੀ ਬੁਰਾਈ ਨਾ ਕਰੇ, ਕਿਉਂਕਿ ਇਹ ਗੱਲ ਵੀ ਪਤਨੀ ਨੂੰ ਕਿਸੇ ਵੀ ਹਾਲਤ ਵਿੱਚ ਉਹ ਨਹੀਂ ਭਾਉਂਦੀ, ਨਹੀਂ ਚੰਗੀ ਲੱਗਦੀ। ਇਸ ਤੋਂ ਇਲਾਵਾ ਸਮੇਂ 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 'ਤੇ ਜਿਹੜੀ ਪਤਨੀ ਨੂੰ ਨਵੇਂ ਕੱਪੜੇ ਜਾਂ ਗਹਿਣੇ ਜਾਂ ਹੋਰ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਪਤੀ ਜਿਹੜਾ ਉਹ ਲੈ ਕੇ ਦੇਵੇ, ਉਹ ਉਸਦਾ ਫਰਜ਼ ਵੀ ਬਣਦਾ। ਇਹ ਉਸ ਨੂੰ ਚੰਗਾ ਵੀ ਲੱਗਦਾ, ਉਹ ਆਪਸੀ ਉਹਨਾਂ ਦੇ ਪਿਆਰ ਨੂੰ ਜਿਹੜਾ ਵਧਾਉਂਦਾ, ਆਪਸੀ ਜਿਹੜੇ ਨੇੜਤਾ ਨੂੰ ਵਧਾਉਂਦਾ।
ਕਈ ਵਾਰੀ ਪਤਨੀ ਜਿਹੜੀ ਉਹ ਨੌਕਰੀ ਪੇਸ਼ਾ ਹੁੰਦੀ ਹੈ, ਉਹ ਖੁਦ ਕਮਾਉਣ ਲੱਗ ਜਾਂਦੀ ਹੈ। ਫਿਰ ਇਸ ਹਾਲਤ ਵਿੱਚ ਕਈ ਵਾਰੀ ਪਤੀ ਇਸ ਗੱਲੋਂ ਬੇਫਿਕਰ ਹੋ ਜਾਂਦਾ ਕਿ ਉਹ ਆਪ ਕਮਾ ਰਹੀ ਹੈ ਅਤੇ ਇਸ ਕਰਕੇ ਉਹ ਆਪਣੇ ਕੱਪੜੇ ਜਾਂ ਗਹਿਣੇ ਜਾਂ ਹੋਰ ਜ਼ਰੂਰਤਾਂ ਚੀਜ਼ਾਂ ਉਹ ਆਪ ਖਰੀਦ ਸਕਦੀ ਹੈ। ਪਰ ਸ਼ਾਇਦ ਇਸ ਗੱਲ ਦਾ ਆਪਾਂ ਨੂੰ ਅਹਿਸਾਸ ਨਹੀਂ ਹੁੰਦਾ ਜਾਂ ਆਪਾਂ ਨੂੰ ਧਿਆਨ 'ਚ ਨਹੀਂ ਹੁੰਦਾ ਕਿ ਅਗਰ ਪਤੀ ਉਸ ਔਰਤ ਨੂੰ ਵੀ ਜੋ ਖੁਦ ਕਮਾਉਂਦੀ ਹੈ ਕੋਈ ਕੱਪੜੇ ਜਾਂ ਗਹਿਣੇ ਜਾਂ ਕੋਈ ਹੋਰ ਚੀਜ਼ ਜਿਹੜੀ ਆ ਉਹ ਬਤੌਰ ਗਿਫਟ ਜਾਂ ਵੈਸੇ ਵੀ ਉੱਦਾਂ ਦੇ ਦਿੰਦਾ, ਤਾਂ ਉਹ ਚੀਜ਼ ਉਸਨੂੰ ਇੱਕ ਅਲੱਗ ਤਰ੍ਹਾਂ ਦਾ ਆਨੰਦ, ਅਲੱਗ ਤਰ੍ਹਾਂ ਦੀ ਖੁਸ਼ੀ, ਅਲੱਗ ਤਰ੍ਹਾਂ ਦੀ ਜਿਹੜੀ ਪ੍ਰਸੰਨਤਾ ਉਹ ਦਿੰਦੀ ਹੈ। ਇਸ ਇਸ ਕਰਕੇ ਇਸ ਗੱਲ ਦਾ ਵੀ ਧਿਆਨ ਸਾਨੂੰ ਜ਼ਰੂਰ ਰੱਖਣਾ ਚਾਹੀਦਾ। ਅਗਰ ਪਤਨੀ ਨੌਕਰੀ ਪੇਸ਼ਾ ਹੈ, ਕੋਈ ਕੰਮ ਕਰਦੀ ਆ, ਤਾਂ ਇਸ ਗੱਲ ਦਾ ਸਾਨੂੰ ਅਹਿਸਾਸ ਰਹਿਣਾ ਚਾਹੀਦਾ ਕਿ ਉਸ ਉੱਤੇ ਦੁੱਗਣੀ ਤਿੱਗਣੀ ਜ਼ਿੰਮੇਵਾਰੀ ਬਣ ਜਿਹੜੀ ਆ ਉਹ ਵੱਧ ਜਾਂਦੀ ਹੈ ਦੂਜੀਆਂ ਔਰਤਾਂ ਦੇ ਮੁਕਾਬਲੇ, ਕਿਉਂਕਿ ਉਸਨੇ ਘਰ ਦਾ ਕੰਮ ਵੀ ਦੇਖਣਾ ਹੁੰਦਾ, ਬੱਚਿਆਂ ਦੀ ਜ਼ਿੰਮੇਵਾਰੀ ਵੀ ਉਠਾਉਣੀ ਹੁੰਦੀ ਹੈ, ਇਸ ਦੇ ਨਾਲ ਉਹਨੇ ਨੌਕਰੀ ਵੀ ਕਰਨੀ ਹੈ। ਇਸ ਕਰਕੇ ਸਮੇਂ 'ਚੋਂ ਸਮਾਂ ਕੱਢ ਕੇ ਪਤਨੀ ਦੇ ਜਿਹੜੇ ਘਰੇਲੂ ਕੰਮ ਨੇ ਉਹਨਾਂ ਵਿੱਚ ਹੱਥ ਵਟਾਉਣਾ ਚਾਹੀਦਾ, ਜਾਂ ਜਦੋਂ ਵੀ ਜਿਸ ਹਿਸਾਬ ਨਾਲ ਉਸਦੀ ਮਦਦ ਕੀਤੀ ਜਾ ਸਕਦੀ ਹੈ ਉਹ ਮਦਦ ਉਹ ਪਤਨੀ ਦੀ ਜ਼ਰੂਰ ਕਰਨੀ ਚਾਹੀਦੀ ਹੈ। ਇਹ ਗੱਲਾਂ ਸੀਗੀਆਂ ਜੋ ਇੱਕ ਪਤੀ ਨੂੰ ਪਤਨੀ ਨਾਲ ਸੰਬੰਧ ਬਣਾਈ ਰੱਖਣ ਦੇ, ਚੰਗੇ ਸੰਬੰਧ ਬਣਾਈ ਰੱਖਣ ਦੇ ਵਿੱਚ ਸਹਾਇਕ ਹੋ ਸਕਦੇ ਨੇ। ਹੁਣ ਕੁਝ ਗੱਲਾਂ ਉਹ ਨੇ ਜੋ ਪਤਨੀ ਦੀਆਂ ਕੁਝ ਜ਼ਿੰਮੇਵਾਰੀਆਂ ਨੇ ਜਿਹੜੀਆਂ ਆਪਣੇ ਪਤੀ ਪ੍ਰਤੀ ਉਸਨੂੰ ਦਿਮਾਗ 'ਚ ਰੱਖਣੀਆਂ ਚਾਹੀਦੀਆਂ ਨੇ। ਨੰਬਰ ਇੱਕ, ਪਹਿਲੀ ਗੱਲ ਤਾਂ ਆਪਾਂ ਇਹ ਕਹਾਂਗੇ ਕਿ ਇਹ ਅਕਸਰ ਬਹੁਤੇ ਪਤੀ ਇਸ ਗੱਲ ਦਾ ਸ਼ਿਕਾਇਤ ਕਰਦੇ ਨੇ ਕਿ ਜਿਹੜੇ ਉਸਦੀ ਪਤਨੀ ਆ ਉਹ ਉਸ ਨਾਲ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਝਗੜਾ ਕਰਦੀ ਹੈ। ਇਸ ਕਰਕੇ ਜਿਹੜੀ ਔਰਤ ਹੈ, ਪਤਨੀ ਉਸ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਉਹ ਆਪਣੇ ਪਤੀ ਨਾਲ ਨਿੱਕੀ ਨਿੱਕੀ ਗੱਲ 'ਤੇ ਝਗੜਾ ਕਰਨ ਤੋਂ ਪਰਹੇਜ਼ ਕਰੇ, ਉਸ ਤੋਂ ਬਚੇ। ਦੂਸਰੀ ਗੱਲ, ਜਦੋਂ ਵੀ ਤੁਹਾਡਾ ਪਤੀ ਘਰ ਕੰਮ ਤੋਂ, ਡਿਊਟੀ ਤੋਂ ਘਰ ਆਉਂਦਾ ਤਾਂ ਉਸ ਨੂੰ ਪਾਣੀ ਪੁੱਛੋ ਅਤੇ ਪਾਣੀ ਦਾ ਗਲਾਸ ਦਿਓ, ਅਤੇ ਇਸ ਗੱਲ ਦਾ ਪਰਹੇਜ਼ ਕਰੋ ਕਿ ਉਸ ਨਾਲ ਉਸ ਸਮੇਂ ਜਦੋਂ ਉਹ ਡਿਊਟੀ ਤੋਂ, ਕੰਮ ਤੋਂ ਘਰ ਆਉਂਦਾ, ਉਸ ਨਾਲ ਕੋਈ ਇਹੋ ਜਿਹੀ ਗੱਲ ਸ਼ੇਅਰ ਨਾ ਕਰੋ ਜੋ ਉਸਦੇ ਥੱਕੇ ਹੋਏ ਮਨ ਨੂੰ, ਦਿਮਾਗ ਨੂੰ ਹੋਰ ਪਰੇਸ਼ਾਨ ਕਰੇ, ਜਿਵੇਂ ਘਰ ਦਾ ਲੜਾਈ ਝਗੜਾ ਜਾਂ ਕੋਈ ਹੋਰ ਪਰੇਸ਼ਾਨੀ। ਉਸ ਸਮੇਂ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ। ਤੀਸਰੀ ਗੱਲ ਹੈ, ਕਈ ਵਾਰੀ ਬੱਚਿਆਂ ਦੀਆਂ ਸ਼ਰਾਰਤਾਂ, ਬੱਚਿਆਂ ਦੇ ਆਪਸੀ ਝਗੜੇ ਦੇ ਵਿੱਚ ਕਈ ਵਾਰੀ ਪਤੀ ਪਤਨੀ ਆਪਸ ਵਿੱਚ ਇੱਕ ਦੂਜੇ ਨੂੰ ਲਪੇਟ ਲੈਂਦੇ ਨੇ। ਇਸ ਗੱਲ ਤੋਂ ਬਚਣਾ ਚਾਹੀਦਾ ਕਿ ਬੱਚਿਆਂ ਦਾ ਜਿਹੜਾ ਝਗੜਾ ਉਹ ਬੱਚਿਆਂ ਤੱਕ ਹੀ ਸੀਮਿਤ ਰਹੇ, ਉਹ ਆਪਸ ਵਿੱਚ ਹੀ ਉਹਨੂੰ ਇਨਵੋਲਵਮੈਂਟ ਆਪਣੀ ਨਾ ਕਰਨ, ਤਾਂ ਜੋ ਆਪਸੀ ਸੰਬੰਧਾਂ 'ਤੇ ਉਹ ਬੁਰਾ ਅਸਰ ਨਾ ਪਵੇ। ਚੌਥੀ ਗੱਲ ਹੈ ਕਿ ਜਿਹੜੀ ਪਤ ਪਤਨੀ ਆ ਉਹ ਪਤੀ ਦੇ ਆਮਦਨ ਦੇ ਅਨੁਸਾਰ ਆਪਣੇ ਖਰਚੇ ਨੂੰ ਐਡਜਸਟ ਕਰੇ।
ਕਈ ਵਾਰੀ ਇਹ ਦੇਖਿਆ ਗਿਆ ਕਿ ਜਿਹੜੀ ਪਤਨੀ ਹੁੰਦੀ ਉਹ ਆਪਣੇ ਪੇਕੇ ਪਰਿਵਾਰ ਦੇ ਵਿੱਚ ਖੁੱਲ੍ਹਾ ਖਰਚ ਕਰਕੇ ਆਈ ਹੁੰਦੀ ਹੈ, ਉਹ ਉਸੇ ਹਿਸਾਬ ਨਾਲ ਆਪਣੇ ਸਹੁਰੇ ਘਰ ਦੇ ਵਿੱਚ ਵੀ ਖਰਚ ਕਰਨਾ ਚਾਹੁੰਦੀ ਹੈ। ਉਸ ਦੀਆਂ ਇੱਛਾਵਾਂ ਹੋ ਸਕਦੀਆਂ ਨੇ, ਉਸਦੀ ਆਦਤ ਆਦਤ ਵੀ ਇਸ ਤਰ੍ਹਾਂ ਦੀ ਬਣ ਬਣੀ ਹੋ ਸਕਦੀ ਹੈ, ਪਰ ਉਸ ਨੂੰ ਇਸ ਗੱਲ ਦਾ ਬੜੀ ਜਲਦੀ, ਜਿੰਨੀ ਜਲਦੀ ਹੋ ਸਕੇ ਧਿਆਨ 'ਚ ਕਰ ਲੈਣੀ ਚਾਹੀਦੀ ਹੈ ਇਹ ਗੱਲ, ਇਸ ਗੱਲ ਦਾ ਅਹਿਸਾਸ ਕਰ ਲੈਣਾ ਚਾਹੀਦਾ ਕਿ ਹੁਣ ਉਹ ਦੂਜੇ ਪਰਿਵਾਰ ਦੇ ਵਿੱਚ ਹੈ, ਇਸ ਕਰਕੇ ਉਹ ਆਪਣੇ ਪਰਿਵਾਰ ਦੇ ਜਾਂ ਆਪਣੇ ਪਤੀ ਦੀ ਆਮਦਨ ਦੇ ਹਿਸਾਬ ਨਾਲ ਆਪਣੇ ਖਰਚੇ ਨੂੰ ਉਹਨੂੰ ਐਡਜਸਟ ਕਰਨਾ ਚਾਹੀਦਾ। ਇਸ ਹਿਸਾਬ ਨਾਲ ਕਰਕੇ ਉਹਨਾਂ ਦੀ ਜਿਹੜੀ ਗ੍ਰਹਿਸਤੀ ਦੀ ਗੱਡੀ ਉਹ ਬੜੀ ਸਮੂਥਲੀ ਅੱਗੇ ਵੱਧਦੀ ਹੈ। ਇਸ ਤੋਂ ਇਲਾਵਾ ਪਤੀ ਦਾ ਕਈ ਵਾਰੀ ਕੋਈ ਮੁ ਮੁਸ਼ਕਿਲ ਸਮਾਂ ਹੋ ਸਕਦਾ ਹੈ, ਉਸਦੀ ਨੌ ਨੌਕਰੀ ਜਾ ਸਕਦੀ ਹੈ, ਉਸਦਾ ਕੰਮ ਛੁੱਟ ਸਕਦਾ। ਉਸ ਸਮੇਂ ਪਤਨੀ ਨੂੰ ਆਪਣੇ ਪਤੀ ਦਾ ਸਾਥ ਦੇਣਾ ਚਾਹੀਦਾ ਹੈ। ਕਈ ਵਾਰੀ ਕੀ ਹੁੰਦਾ ਕਿ ਜਦੋਂ ਆਮਦਨ ਬੰਦ ਹੋ ਜਾਂਦੀ ਜਾਂ ਘੱਟ ਜਾਂਦੀ ਹੈ, ਜਿਹੜੀਆਂ ਪਤਨੀਆਂ ਹੁੰਦੀਆਂ ਨੇ ਉਹ ਆਪਣੇ ਪਤੀ ਦੇ ਨਾਲ ਆਨੇ ਬਹਾਨੇ ਲੜਨਾ ਝਗੜਨਾ ਸ਼ੁਰੂ ਕਰ ਦਿੰਦੀਆਂ ਨੇ, ਪਰ ਉਸ ਵਕਤ ਪਤੀ ਪਹਿਲਾਂ ਹੀ ਪਰੇਸ਼ਾਨ ਹੁੰਦਾ ਆਪਣੇ ਕੰਮ ਨੂੰ ਲੈ ਕੇ, ਅਤੇ ਪਤਨੀ ਦੇ ਝਗੜੇ ਜਾਂ ਪਰਿਵਾਰ ਦੇ ਝਗੜੇ ਕਾਰਨ ਉਹ ਉਹਦੀ ਪਰੇਸ਼ਾਨੀ ਦੁੱਗਣੀ ਤਿੱਗਣੀ ਵੱਧ ਜਾਂਦੀ ਹੈ। ਉਸ ਸਮੇਂ ਉਸਨੂੰ ਤੁਹਾਡੇ ਸਹਾਰੇ ਦੀ ਲੋੜ ਹੈ, ਤੁਹਾਡੀ ਮਦਦ ਦੀ ਲੋੜ ਹੈ। ਇਸ ਕਰਕੇ ਉਸ ਵਕਤ ਉਸਨੂੰ ਉਹਦਾ ਸਹਾਰਾ ਬਣੋ, ਨਾ ਕਿ ਝਗੜੇ ਦਾ ਕਾਰਨ ਬਣੋ। ਅਗਲੀ ਗੱਲ, ਕਈ ਔਰਤਾਂ ਦੇ ਵਿੱਚ ਇਹ ਉਹਦਾ ਸੁਭਾਅ ਹੁੰਦਾ ਕਿ ਉਹ ਆਂਢੀਆਂ ਗੁਆਂਢੀਆਂ ਨੂੰ ਦੇਖ ਕੇ ਆਪਣੇ ਪਤੀ ਨੂੰ ਮਜਬੂਰ ਕਰਦੀਆਂ ਨੇ ਕੋਈ ਚੀਜ਼ ਲਿਆਉਣ ਦੇ ਲਈ, ਕੋਈ ਖਰਚਾ ਕਰਨ ਦੇ ਲਈ। ਇਸ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਹਰੇਕ ਪਰਿਵਾਰ ਦਾ ਆਪਣਾ ਖਰਚਾ, ਆਪਣੀ ਆਮਦਨ ਹੈ, ਉਹਨਾਂ ਨੂੰ ਆਪਣੇ ਹਿਸਾਬ ਨਾਲ ਹੀ ਐਡਜਸਟ ਕਰਨਾ ਚਾਹੀਦਾ। ਜ ਜ਼ਰੂਰਤ ਦੇ ਅਨੁਸਾਰ ਹੀ ਜਿਹੜਾ ਪਰਿਵਾਰ ਦੇ ਵਿੱਚ ਆਪਣੇ ਪਤੀ ਨੂੰ ਖਰਚਾ ਕਰਨ ਲਈ ਆਖਣਾ ਚਾਹੀਦਾ, ਉਸ ਨੂੰ ਬੇਲੋੜਾ ਖਰਚ ਕਰਨ ਦੇ ਲਈ ਮਜਬੂਰ ਨਹੀਂ ਕਰਨਾ ਚਾਹੀਦਾ। ਅਗਲੀ ਗੱਲ, ਕਈ ਜਿਹੜੀਆਂ ਔਰਤਾਂ ਨੇ ਉਹ ਸਹੁਰੇ ਘਰ ਆ ਕੇ ਵੀ ਆਪਣੇ ਪੇਕਿਆਂ ਦੇ ਘਰ ਪ੍ਰਤੀ ਹੇਜ ਨੂੰ ਘੱਟ ਨਹੀਂ ਕਰਦੀਆਂ, ਉਹ ਉਸਦੇ ਸਹੁਰੇ ਘਰ ਦੇ ਵਿੱਚ ਪਰੇਸ਼ਾਨੀ ਦਾ ਕਾਰਨ ਬਣਦੀਆਂ ਨੇ। ਇੱਥੇ ਇਹ ਨਹੀਂ ਮੈਂ ਕਹਿ ਰਿਹਾ ਕਿ ਉਹ ਆਪਾਂ ਨੂੰ ਪੇਕੇ ਘਰ ਦਾ ਹੇਜ ਜਾਂ ਪਿਆਰ ਬਿਲਕੁਲ ਘਟਾ ਦੇਣਾ ਚਾਹੀਦਾ, ਪਰ ਉਹਨੂੰ ਇਸ ਹਿਸਾਬ ਨਾਲ ਐਡਜਸਟ ਕਰਨਾ ਚਾਹੀਦਾ ਕਿ ਉਸ ਉਸ ਇਸ ਤਰੀਕੇ ਦੇ ਨਾਲ ਉਸਦੇ ਸਹੁਰੇ ਘਰ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਦੇ ਆਪਸੀ ਸੰਬੰਧ ਨੇ, ਪਰ ਪਰਿਵਾਰ ਦਾ ਜਿਹੜਾ ਮਾਹੌਲ ਆ, ਉਹਦੇ 'ਤੇ ਕੋਈ ਨੈਗੇਟਿਵ ਅਸਰ ਨਾ ਪਵੇ। ਅਗਲੀ ਗੱਲ ਜਿਹੜੀ ਦੋਵਾਂ ਪਤੀ ਪਤਨੀ ਦੇ ਵਿੱਚ ਹੈ, ਉਹ ਇੱਕ ਦੂਜੇ ਨਾਲ ਵਫਾਦਾਰ ਰਹਿਣਾ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਪਰਿਵਾਰਾਂ ਦੇ ਬਹੁਤ ਸਾਰੇ ਜਿਹੜੇ ਝਗੜੇ ਨੇ ਜਾਂ ਆਪਸੀ ਸੰਬੰਧ ਨੇ, ਉਹ ਆਪਸੀ ਵਫਾਦਾਰੀ ਦੀ ਘਾਟ ਕਰਕੇ ਵਿਗੜ ਰਹੇ ਨੇ। ਅਗਲੀ ਮਹੱਤਵਪੂਰਨ ਗੱਲ ਇਹ ਹੈ ਕਿ ਪਤਨੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਸਹੁਰੇ ਪਰਿਵਾਰ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੇ ਨਿੱਕੇ ਝਗੜੇ ਆਪਣੇ ਪੇਕੇ ਪਰਿਵਾਰ ਦੇ ਨਾਲ ਸਾਂਝਾ ਨਾ ਕਰੇ।